ਪੂਰੀ ਦੁਨੀਆ ਦੇ ਵਿੱਚ ਨਾਨਕ ਨਾਮ ਲੇਵਾ ਸਿੱਖ ਇਸ ਵਕਤ ਦੋ ਅਹਿਮ ਸ਼ਤਾਬਦੀਆਂ ਮਨਾ ਰਹੇ ਨੇ, 450 ਸਾਲਾ ਸ਼ਤਾਬਦੀਆਂ ਮਨਾ ਰਹੇ ਨੇ। ਅਕਸਰ ਹੁੰਦਾ ਤਾਂ ਪਹਿਲਾਂ ਇਹ ਸੀਗਾ ਕਿ ਜਦੋਂ ਵੀ ਕੋਈ ਸ਼ਤਾਬਦੀ ਆਉਂਦੀ ਹੈ ਤਾਂ ਭਾਵੇਂ ਉਹ ਸਟੇਟ ਦੀ ਗਵਰਨਮੈਂਟ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ, ਉਹ ਸ਼ਤਾਬਦੀਆਂ ਨੂੰ ਵੱਧ ਚੜ੍ਹ ਕੇ ਮਨਾਉਂਦੇ ਨੇ, ਕੋਈ ਨਾ ਕੋਈ ਪ੍ਰੋਗਰਾਮ ਰੱਖਦੇ ਨੇ ਔਰ ਉਹਨਾਂ ਸ਼ਤਾਬਦੀਆਂ ਦੇ ਸੰਬੰਧ ਵਿੱਚ ਜਿਹੜੇ ਇਲਾਕੇ ਸੰਬੰਧਿਤ ਹੋਣੇ ਉਹਨਾਂ ਸ਼ਤਾਬਦੀਆਂ ਦੇ ਨਾਲ ਉਹਨਾਂ ਇਲਾਕਿਆਂ ਦੇ ਵਿਕਾਸ ਦੇ ਲਈ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਨੇ। ਕੋਈ ਕਾਲਜ ਜਾਂ ਕੋਈ ਯੂਨੀਵਰਸਿਟੀ ਵੱਡੀ ਹੈ ਜਿਹੜੀ ਉਹ ਬਣਾ ਦਿੱਤੀ ਜਾਂਦੀ ਹੈ ਤਾਂ ਜੋ ਜਦੋਂ ਵੀ ਇਸ ਕਾਲਜ ਤੇ ਯੂਨੀਵਰਸਿਟੀ ਦਾ ਨਾਮ ਆਵੇ, ਜਦੋਂ ਵੀ ਇਹਨੂੰ ਯਾਦ ਕੀਤਾ ਜਾਵੇ ਤਾਂ ਉਹ ਯਾਦ ਆ ਜਾਏ ਕਿ ਫਲਾਣੀ ਸ਼ਤਾਬਦੀ ਜਦੋਂ ਆਈ ਸੀ ਉਦੋਂ ਇਹਨਾਂ ਸਰਕਾਰਾਂ ਨੇ ਆਹ ਕੰਮ ਕੀਤੇ ਸੀਗੇ। ਪਰ ਇਹ ਦੋ ਸ਼ਤਾਬਦੀਆਂ ਪੂਰੀ ਸਿੱਖ ਕੌਮ ਮਨਾ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮਨਾ ਰਹੀ ਹੈ, ਸਿੱਖ ਸੰਸਥਾਵਾਂ ਮਨਾ ਰਹੀਆਂ ਨੇ, ਪਰ ਸਰਕਾਰਾਂ ਗਾਇਬ ਨੇ। ਨਾ ਤਾਂ ਸਟੇਟ ਸਰਕਾਰ ਕੁਝ ਮਨਾ ਰਹੀ ਹੈ, ਨਾ ਹੀ ਕੇਂਦਰ ਦੀ ਸਰਕਾਰ ਕੁਝ ਮਨਾ ਰਹੀ ਹੈ। ਇਹ ਸ੍ਰੀ ਗੁਰੂ ਅਮਰਦਾਸ ਜੀ ਦੇ 450 ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਹੈ ਤੇ ਦੂਜਾ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਿਆਈ ਸ਼ਤਾਬਦੀ ਹੈ, ਜਿਸ ਨੂੰ ਪੰਜਾਬ ਸਰਕਾਰ ਪੂਰੀ ਤਰ੍ਹਾਂ ਭੁੱਲ ਗਈ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਹੋਰਾਂ ਨੇ ਇੱਕ ਪ੍ਰੈਸ ਨੋਟ ਵੀ ਲਿਖਿਆ, ਇੱਕ ਚਿੱਠੀ ਵੀ ਲਿਖੀ ਹੈ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ, ਜਿੱਥੋਂ ਉਹਨਾਂ ਨੇ ਇਹ ਸ਼ਿਕਵਾ ਕੀਤਾ ਹੈ, ਗਿਲਾ ਕੀਤਾ ਪੰਜਾਬ ਦੀ ਸਰਕਾਰ ਦੇ ਨਾਲ। ਉਹਨਾਂ ਨੇ ਕਿਹਾ ਕਿ ਪੰਜਾਬ ਸਿੱਖਾਂ ਦਾ ਘਰ ਹੈ, ਇਹ ਇੱਕ ਸਿੱਖ ਹੋਮਲੈਂਡ ਹੈ ਤੇ ਸਿੱਖ ਬਹੁਗਿਣਤੀ ਸੂਬਾ ਹੈ। ਇਸ ਤੋਂ ਇਲਾਵਾ ਪੰਜਾਬ ਦਾ ਹਰ ਵਸਨੀਕ ਭਾਵੇਂ ਉਹ ਕਿਸੇ ਵੀ ਧਰਮ ਜਾਂ ਵਰਗ ਨਾਲ ਸੰਬੰਧ ਰੱਖਦਾ ਹੋਵੇ, ਉਹ ਸਿੱਖ ਗੁਰੂ ਸਾਹਿਬਾਨਾਂ ਦੇ ਵਿੱਚ ਆਪਣੀ ਆਸਥਾ ਰੱਖਦਾ ਤੇ ਦਿਲੋਂ ਸਤਿਕਾਰ ਵੀ ਕਰਦਾ। ਇਸੇ ਕਾਰਨ ਜਦੋਂ ਵੀ ਸਿੱਖਾਂ ਨਾਲ ਸੰਬੰਧਿਤ ਖਾਸ ਦਿਹਾੜੇ ਆਉਂਦੇ ਨੇ ਤਾਂ ਪੰਜਾਬ ਦੀਆਂ ਮੁੱਢਲੀਆਂ ਸਰਕਾਰਾਂ ਦਾ ਇਹ ਦਸਤੂਰ ਬਣਿਆ ਕਿ ਉਹ ਸਤਿਕਾਰ ਵਜੋਂ ਸੂਬੇ ਅੰਦਰ ਗਜ਼ਟਿਡ ਛੁੱਟੀ ਕਰਨ। ਇਸ ਤੋਂ ਇਲਾਵਾ ਜਦੋਂ ਵੀ ਗੁਰੂ ਸਾਹਿਬਾਨ ਨਾਲ ਸੰਬੰਧਿਤ ਸ਼ਤਾਬਦੀ ਵਰ੍ਹਾ ਹੁੰਦਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਸਿੱਖ ਸੰਸਥਾਵਾਂ ਦੇ ਨਾਲ ਨਾਲ ਪੰਜਾਬ ਸਰਕਾਰ ਵੱਲੋਂ ਵੀ ਵਿਸ਼ੇਸ਼ ਰੂਪ ਦੇ ਵਿੱਚ ਪ੍ਰੋਗਰਾਮ ਉਲੀਕੇ ਜਾਂਦੇ ਨੇ। ਇਸ ਦੇ ਨਾਲ ਹੀ ਸਮੇਂ-ਸਮੇਂ ਤੇ ਤਤਕਾਲੀ ਸਰਕਾਰਾਂ ਵੱਲੋਂ ਚਾਹੇ ਕੋਈ ਵੀ ਪਾਰਟੀ ਦੀ ਜਾਂ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹਨਾਂ ਵੱਲੋਂ ਵਿਸ਼ੇਸ਼ ਐਲਾਨ ਤੇ ਉਹਨਾਂ ਦੀ ਪੂਰਤੀ ਕੀਤੀ ਜਾਂਦੀ ਹੈ। ਇਹ ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਕਿ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ 500 ਸਾਲਾ ਜਨਮ ਸ਼ਤਾਬਦੀ ਮੌਕੇ ਸੰਨ 1969 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਨਾਮ ਤੇ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਗਈ। 99 ਦੇ ਵਿੱਚ ਖਾਲਸੇ ਦੀ 300 ਸਾਲਾ ਜਨਮ ਸ਼ਤਾਬਦੀ ਮੌਕੇ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੱਲੋਂ ਵਿਰਾਸਤ ਖਾਲਸਾ ਮਿਊਜ਼ੀਅਮ ਦੀ ਸਥਾਪਨਾ ਕੀਤੀ ਗਈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ 400 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਸਰਕਾਰ ਵੱਲੋਂ ਤਰਨਤਾਰਨ ਨੂੰ ਜ਼ਿਲ੍ਹਾ ਐਲਾਨਿਆ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਜਨਮ ਸ਼ਤਾਬਦੀ ਮੌਕੇ ਤਤਕਾਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਨਾ ਸਿਰਫ ਸੁਲਤਾਨਪੁਰ ਲੋਧੀ ਵਿਖੇ ਵਿਸ਼ੇਸ਼ ਸਮਾਗਮ ਕੀਤੇ ਗਏ, ਸਗੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹਰੇਕ ਨਗਰੀ ਨੂੰ ਪੰਜਾਬ ਦੇ ਅੰਦਰ ਵਿਸ਼ੇਸ਼ ਗ੍ਰਾਂਟ ਦਿੱਤੀ ਗਈ। ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਕਿ ਹਰ ਸ਼ਤਾਬਦੀ ਮੌਕੇ ਪੰਜਾਬ ਦੇ ਵਿੱਚ ਸਰਕਾਰ ਕਿਸੇ ਦੇ ਵੀ ਹੋਵੇ ਵੱਧ ਚੜ੍ਹ ਕੇ ਕਾਰਜ ਕਰਦੀ ਹੈ, ਪਰ bhagwant mann ਦੀ ਅਗਵਾਈ ਵਾਲੀ ਮੌਜੂਦਾ aam aadmi party ਦੀ ਸਰਕਾਰ ਇਸ ਕਦਰ ਸਿੱਖ ਕੌਮ ਪ੍ਰਤੀ ਨੱਕੋ ਨੱਕ ਨਫ਼ਰਤ ਨਾਲ ਭਰੀ ਹੋਈ ਹੈ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ 450 ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਤੇ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਿਆਈ ਸ਼ਤਾਬਦੀ ਮੌਕੇ ਨਾ ਕੋਈ ਵਿਸ਼ੇਸ਼ ਐਲਾਨ ਕੀਤਾ ਗਿਆ, ਨਾ ਹੀ ਕੋਈ ਵਿਸ਼ੇਸ਼ ਸਮਾਗਮ ਦਾ ਪ੍ਰਬੰਧ ਕੀਤਾ ਗਿਆ।
ਇੱਥੋਂ ਤੱਕ ਕਿ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਪਾਰਕਿੰਗ ਤੱਕ ਦੀ ਵਿਵਸਥਾ ਭਗਵੰਤ ਮਾਨ ਦੀ ਸਿੱਖ ਵਿਰੋਧੀ ਸਰਕਾਰ ਨੇ ਨਹੀਂ ਕੀਤੀ। ਮੈਂ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦਾ ਕਿ ਰਾਜ ਭਾਗ ਸਦਾ ਨਹੀਂ ਰਹਿੰਦੇ, ਇਸ ਲਈ ਸੱਤਾ ਦੇ ਨਸ਼ੇ ਦੇ ਵਿੱਚ ਭਗਵੰਤ ਮਾਨ ਇੰਨੇ ਗਰੂਰ ਨਾ ਹੋ ਜਾਣ ਕਿ ਗੁਰੂ ਘਰ ਦੇ ਨਾਲ ਮੱਥਾ ਲਗਾਉਣ, ਸਗੋਂ ਰਾਜ ਭਾਗ ਮਿੱਟੀ ਹੁੰਦਿਆਂ ਸਮਾਂ ਨਹੀਂ ਲੱਗਦਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਚਾਹੁੰਦਾ ਕਿ ਆਪਣੀ ਗਲਤੀ ਮੰਨ ਕੇ ਪੰਜਾਬ ਦੀ ਸਰਕਾਰ ਇਹਨਾਂ ਸ਼ਤਾਬਦੀ ਸਮਾਗਮਾਂ ਨੂੰ ਵੱਧ ਚੜ੍ਹ ਕੇ ਮਨਾਵੇ। ਸੋ ਇਹ ਇੱਕ ਗਿਲਾ ਜਿਹੜਾ ਉਹ ਕੀਤਾ ਗਿਆ ਕਿ ਉਹਨਾਂ ਨੇ ਦੱਸਿਆ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਮਰਜ਼ੀ ਰਹੀਆਂ ਹੋਣ, ਉਹਨਾਂ ਸਰਕਾਰਾਂ ਨੇ ਵੱਧ ਚੜ੍ਹ ਕੇ ਇਹਨਾਂ ਸ਼ਤਾਬਦੀਆਂ ਨੂੰ ਮਨਾਇਆ। ਸਾਡੇ ਨਾਲ ਦੋ ਖਾਸ ਮਹਿਮਾਨ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ। ਤਲਵਿੰਦਰ ਸਿੰਘ ਬੁੱਟਰ ਸਾਹਿਬ ਵਿਸ਼ੇਸ਼ ਟਿੱਪਣੀਕਾਰ ਤੇ ਲੇਖਕ ਨੇ, ਕੁਲਦੀਪ ਸਿੰਘ ਗੜਗੱਜ ਸਾਹਿਬ ਸਿੱਖ ਬੁੱਧੀਜੀਵੀ ਨੇ। ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਸ਼ੁਰੂਆਤ ਬੁੱਟਰ ਸਾਹਿਬ ਮੈਂ ਤੁਹਾਡੇ ਤੋਂ ਕਰਨਾ। ਬੁੱਟਰ ਸਾਹਿਬ, ਇਹ ਜਿਹੜਾ ਗਿਲਾ ਕੀਤਾ ਗਿਆ ਹੈ ਕੁਝ ਸਿੱਖ ਸੰਸਥਾਵਾਂ ਵੱਲੋਂ ਵੀ, ਪਰਮਜੀਤ ਸਿੰਘ ਸਰਨਾ ਵੱਲੋਂ ਵੀ, ਇਹ ਜਾਇਜ਼ ਲੱਗਦਾ ਤੁਹਾਨੂੰ ਕਿ ਸੂਬਾ ਸਰਕਾਰਾਂ ਨੂੰ ਵੀ ਇਹ ਕੰਮ ਕਰਨੇ ਚਾਹੀਦੇ ਨੇ? ਪਰ ਦੂਜੇ ਪਾਸੇ ਸਟੇਟ ਗਵਰਨਮੈਂਟ ਕਹਿੰਦੀ ਹੈ ਕਿ ਦੇਖੋ ਸਰਕਾਰ ਦਾ ਤਾਂ ਕੋਈ ਧਰਮ ਹੀ ਨਹੀਂ ਹੁੰਦਾ, ਉਹ ਤਾਂ ਧਰਮ ਨਿਰਪੱਖ ਹੈ, ਕਿਸੇ ਇੱਕ ਧਰਮ ਦੇ ਲਈ ਕਿਵੇਂ ਵਿਸ਼ੇਸ਼ ਸਮਾਗਮ ਕੀਤੇ ਜਾ ਸਕਦੇ ਨੇ?
ਦੇਖੋ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਜੀ ਨਾ ਤੇ ਜੀ।
ਪੰਜਾਬ ਦੇ ਵਿੱਚ ਗੁਰੂ ਨਾਨਕ ਦੇ ਫਲਸਫੇ ਦੇ ਵਿੱਚ ਹੀ ਸਭ ਤੋਂ ਵੱਡੀ ਧਰਮ ਨਿਰਪੇਖਤਾ ਆ।
ਹੂੰ
ਅਸੀਂ ਆਪਣਾ ਪਿਛੋਕੜ ਦੇਖ ਲਈਏ, ਪੰਜਾਬ ਦੇ ਵਿੱਚ 49 ਸਾਲ ਲਗਭਗ ਸਾਡਾ ਸਿੱਖਾਂ ਦਾ ਰਾਜ ਰਿਹਾ ਆ, ਤੇ ਉਸ ਰਾਜ ਦੇ ਦੌਰਾਨ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਸੋਨੇ ਦੀ ਸੇਵਾ ਕਰਾਈ, ਉਸ ਦੇ ਨਾਲ ਨਾਲ ਹਿੰਦੂਆਂ ਦੇ ਤੀਰਥ ਸਥਾਨਾਂ ਤੇ ਮੁਸਲਮਾਨਾਂ ਦੇ ਜਿਹੜੇ ਆ ਧਾਰਮਿਕ ਸਥਾਨਾਂ, ਉਹਨਾਂ ਦੀ ਵੀ ਬਰਾਬਰ ਹੀ ਉਹਨਾਂ ਨੇ ਸੇਵਾ ਕਰਾਈ ਤੇ ਉੱਥੇ ਆਪਣੀ ਅਕੀਦਤ ਪ੍ਰਗਟ ਕੀਤੀ।
ਹੂੰ ਹੂੰ
ਕਿਉਂਕਿ ਜਿਹੜਾ ਰਾਜਾ ਹੁੰਦਾ ਆ ਉਹ ਧਰਮ ਨਿਰਪੇਖ ਹੋਣ ਦੇ ਨਾਲ ਨਾਲ ਸਾਰੀ ਮਖਲੂਕ ਦਾ ਸਾਂਝਾ ਰਾਜਾ ਹੁੰਦਾ, ਉਹਦਾ ਧਰਮ ਹਰ ਇੱਕ ਅਕੀਦੇ, ਹਰ ਇੱਕ ਵਿਸ਼ਵਾਸ ਦੀ ਸੁਰੱਖਿਆ ਤੇ ਉਹਦਾ ਜਿਹੜਾ ਉਹਦੇ ਵਿੱਚ ਉਹਦੇ ਪ੍ਰਗਟਾਓ ਨੂੰ ਜਿਹੜਾ ਵਧਣ ਫੁੱਲਣ ਲਈ ਯੋਗ ਜਿਹੜਾ ਮਾਹੌਲ ਦੇਣਾ, ਉਹ ਉਹਦਾ ਅਹਿਲੇ ਫਰਜ਼ ਹੁੰਦਾ ਆ।
ਹੂੰ ਜੀ ਹੂੰ ਹੂੰ ਹੂੰ
ਸੋ ਇਸ ਕਰਕੇ ਪਹਿਲੀ ਗੱਲ ਜਿਹੜੀ ਇਹ ਕਹਿਣੀ ਭਗਵੰਤ ਮਾਨ ਸਰਕਾਰ ਵੱਲੋਂ ਇਹ ਨਿਰੋਲ ਨਾਸਤਿਕਤਾ ਦਾ ਪ੍ਰਗਟਾਵਾ ਆ। ਤੇ ਇੱਥੋਂ ਇੱਕ ਗੱਲ ਹੋਰ ਸਾਹਮਣੇ ਆਉਂਦੀ ਜਿਹੜੀ ਇੱਕ ਵੱਖਰੀ ਬਹਿਸ ਦਾ ਵਿਸ਼ਾ ਆ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ ਉਹਦਾ ਏਜੰਡਾ ਤੇ ਉਹਦੀ ਨੀਤੀ ਕੀ ਆ।
ਹੂੰ ਜੀ ਹੂੰ ਹੂੰ
ਇੱਥੋਂ ਇਸ ਗੱਲ ਨੂੰ ਜਿਹੜਾ ਸਾਹਮਣੇ ਲਿਆਉਣ ਲਈ ਇੱਕ ਵੱਖਰੀ ਡਿਬੇਟ ਚੱਲਣੀ ਚਾਹੀਦੀ ਆ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਸਰਨਾ ਸਾਹਿਬ ਨੇ ਜਿਹੜਾ ਇੱਕ ਪ੍ਰੈਸ ਰਿਲੀਜ਼ ਅੱਜ ਕੀਤਾ ਆ, ਉਹਦੇ ਵਿੱਚ ਉਹਨਾਂ ਗੱਲ ਕੀਤੀ।
ਜੀ ਜੀ ਜੀ
ਪਹਿਲਾਂ ਮੈਂ ਥੋੜਾ ਜਿਹਾ ਪਿਛੋਕੜ 'ਚ ਚੱਲ ਜਾਵਾਂ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਸ਼ਤਾਬਦੀਆਂ ਮਨਾਉਣ ਦੀ ਜਿਹੜੀ ਪਰੰਪਰਾ ਆ ਇਹ ਕਿਉਂ ਤੇ ਕਿਵੇਂ ਚੱਲੀ।
ਹਾਂ ਹੂੰ ਜੀ
ਜਿਵੇਂ ਤੇ ਜਦੋਂ ਤੋਂ ਗੁਰਮਤਿ ਦਾ ਧਰਮ ਜਿਹੜਾ ਆ ਇਹ ਪ੍ਰਗਟ ਹੋਇਆ ਗੁਰੂ ਨਾਨਕ ਸਾਹਿਬ ਤੋਂ, ਉਦੋਂ ਤੋਂ ਹੀ ਗੁਰੂ ਸਾਹਿਬਾਨ ਦੇ ਗੁਰਪੁਰਬ ਮਨਾਉਣ ਦੀ ਜਿਹੜੀ ਪਰੰਪਰਾ, ਕਿਉਂਕਿ ਭਾਈ ਗੁਰਦਾਸ ਜੀ ਕਹਿੰਦੇ ਆ ਜਿਹੜੇ ਭਾਏ ਭਗਤ ਦੇ ਵਿੱਚ, ਭੈ ਭਾਵਨੀ ਦੇ ਵਿੱਚ ਰਹਿ ਕੇ ਜਿਹੜਾ ਗੁਰੂ ਸਾਹਿਬਾਨ ਦੇ ਗੁਰਪੁਰਬ ਮਨਾਉਣੇ, ਇਹ ਆਦਿ ਕਾਲ ਤੋਂ ਜਿਹੜੀ ਪਰੰਪਰਾ ਚੱਲੀ ਆ ਰਹੀ ਹੈ ਕਿ ਉਹਨਾਂ ਗੁਰੂ ਸਾਹਿਬਾਨਾਂ ਦੀ ਜਿਹੜੀ ਸਿੱਖਿਆ ਆ, ਉਹਨਾਂ ਦਾ ਜਿਹੜਾ ਵਿਚਾਰ ਆ, ਫਲਸਫਾ ਆ, ਉਹਦੇ ਤੋਂ ਸੇਧ ਲੈ ਕੇ ਅੱਜ ਦੇ ਸਮੇਂ 'ਚ ਅਸੀਂ ਅੱਗੇ ਕਿਵੇਂ ਤੁਰਨਾ।
ਹੂੰ ਜੀ।
ਸਭ ਤੋਂ ਪਹਿਲੀ ਸ਼ਤਾਬਦੀ ਜਿਹੜੀ ਸਾਡੇ 20ਵੀਂ ਸਦੀ ਦੇ ਵਿੱਚ ਮਨਾਈ ਗਈ ਆ, ਉਹ 1969 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਜਿਹੜਾ ਉਹ ਪ੍ਰਕਾਸ਼ ਦਿਵਸ ਮਨਾਇਆ ਗਿਆ, ਜਿਹੜਾ ਬੜੇ ਵੱਡੇ ਪੱਧਰ ਤੇ ਮਨਾਇਆ ਗਿਆ। ਤੇ ਉਸ ਦੌਰਾਨ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਆ ਵਿੱਦਿਆ ਦੇ ਪ੍ਰਚਾਰ ਪ੍ਰਸਾਰ ਦੇ ਲਈ ਇਹ ਸਥਾਪਿਤ ਹੋਈ, ਉਸ ਦੇ ਨਾਲ ਪੰਜਾਬ ਭਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਪ੍ਰਚਾਰ ਪ੍ਰਸਾਰ ਲਈ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਫਲਸਫੇ ਦਾ ਸਭ ਤੋਂ ਵੱਡਾ ਏਜੰਡਾ ਆ ਸਿੱਖਿਆ ਸੀ ਕਿ ਗਿਆਨ ਸੀ, ਕਿ ਗਿਆਨ ਦੇ ਉਜਾਲੇ ਦੇ ਨਾਲ ਅਸੀਂ ਜਿਹੜਾ ਅਗਿਆਨਤਾ ਦੇ ਧੁੰਦੂਕਾਰੇ ਨੂੰ ਖਤਮ ਕਰ ਸਕਦੇ ਹਾਂ ਤੇ ਇਹਦੇ ਨਾਲ ਹੀ ਲੋਕਾਈ ਦੀ ਜਿਹੜੀ ਆ ਆਤਮਿਕ ਤੇ ਸੰਸਾਰਕ ਭਲਾਈ ਕਰ ਸਕਦੇ ਹਾਂ।
ਹੋਂਦ ਵਿੱਚ ਆਈ ਸੀ। ਜੀ ਜੀ। ਹੂੰ ਹੂੰ ਹੂੰ
ਤੇ ਉਸ ਦੌਰਾਨ ਪੰਜਾਬ ਸਰਕਾਰ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੋਂ ਸੇਧ ਲੈਂਦਿਆਂ ਪੂਰੇ ਪੰਜਾਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਤੇ 38 ਕਾਲਜ ਖੋਲ੍ਹੇ ਸੀਗੇ।
ਹੂੰ ਹੂੰ ਜੀ ਜੀ।
ਉਸ ਤੋਂ ਬਾਅਦ ਸ਼ਤਾਬਦੀ ਮਨਾਈ ਗਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 300 ਸਾਲਾ ਸ਼ਹੀਦੀ ਸ਼ਤਾਬਦੀ 1975 ਦੇ ਵਿੱਚ, ਜਿਸ ਦੌਰਾਨ ਪੂਰੇ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਸੀਗੀ ਤੇ ਉਸ ਦੇ ਬਾਵਜੂਦ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਦਮਦਮੀ ਟਕਸਾਲ ਦੇ ਉਸ ਵੇਲੇ ਮੁਖੀ ਸੀਗੇ, ਉਹਨਾਂ ਨੇ ਸਾਰੀ ਅਕਾਲੀ ਲੀਡਰਸ਼ਿਪ ਦੇ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ, ਉਹਨਾਂ ਨੇ ਐਮਰਜੈਂਸੀ ਦੇ ਬਾਵਜੂਦ ਜਿਹੜੇ 38 37 ਨਗਰ ਕੀਰਤਨ ਜਿਹੜੇ ਆ ਉਹ ਪੰਜਾਬ ਭਰ ਦੇ ਵਿੱਚ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੀ ਜਿਹੜੀ ਆ ਲਾਗ ਲਗਾਉਣ ਦੇ ਲਈ, ਜਾਗਰੂਕਤਾ ਪੈਦਾ ਕਰਨ ਦੇ ਲਈ ਜਿਹੜੇ ਉਹ ਕੱਢੇ।
ਹੂੰ ਜੀ ਜੀ। ਹੂੰ ਹੂੰ ਜੀ। ਹੂੰ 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 ਹੂੰ
ਤੇ ਜਿਹੜਾ ਅਖੀਰਲਾ ਨਗਰ ਕੀਰਤਨ ਸੀਗਾ ਉਹ ਸ੍ਰੀ ਅਨੰਦਪੁਰ ਸਾਹਿਬ ਤੋਂ ਦਿੱਲੀ ਤੱਕ ਗਿਆ।
ਹੂੰ
ਤੇ ਇਹ ਬੜੀ ਇਤਿਹਾਸਕ ਦਾ ਬੜਾ ਖੂਬਸੂਰਤ ਇੱਕ ਵਾਕਿਆ ਸੁਣਾਇਆ ਜਾਂਦਾ ਹੈ ਕਿ ਜਦੋਂ ਦਿੱਲੀ ਦੇ ਜਿਹੜਾ ਰਾਮਲੀਲਾ ਮੈਦਾਨ ਦੇ ਵਿੱਚ ਉਹ ਸਮਾਗਮ ਹੋ ਰਿਹਾ ਸੀ, ਜਦੋਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਦਿੱਲੀ ਗਿਆ ਤਾਂ ਉਸ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਜਿਹੜੀ ਇੰਦਰਾ ਗਾਂਧੀ ਵੀ ਪਹੁੰਚ ਗਈ।
ਹੂੰ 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 ਜੀ। ਹੂੰ
ਤੇ ਉਸ ਦੌਰਾਨ ਉਹਨੇ ਜਦੋਂ ਉਹ ਸਟੇਜ ਤੇ ਆਉਣ ਲੱਗੀ ਤੇ ਦਿੱਲੀ ਦੇ ਕੁਝ ਜਿਹੜੇ ਸਿੱਖਾਂ ਦੇ ਰਾਜਨੀਤਿਕ ਆਗੂ ਸੀ, ਉਹਨਾਂ ਨੇ ਉਹਦੀ ਜੀ ਹਜ਼ੂਰੀ ਦੇ ਵਿੱਚ ਜਿਹੜਾ ਆ ਖੜੇ ਹੋ ਕੇ ਸਵਾਗਤ ਕੀਤਾ ਤੇ ਉਸ ਦੇ ਆਉਣ ਦੀ ਖੁਸ਼ੀ ਦੇ ਵਿੱਚ ਜੈਕਾਰੇ ਗਜਾਏ।
ਹੂੰ
ਤੇ ਇਕੱਲੇ ਜਿਹੜੇ ਪੂਰੇ ਸਟੇਜ ਦੇ ਵਿੱਚ ਉੱਤੇ ਜਿਹੜੇ ਬਿਰਾਜਮਾਨ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਜਿਹੜੇ ਉਹਦੇ ਸਵਾਗਤ ਵਿੱਚ ਨਹੀਂ ਉੱਠੇ। ਤੇ ਬਾਅਦ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਸਖਤੀ ਦੇ ਨਾਲ ਜਿਹੜੀ ਆ ਇਹਨਾਂ ਦੀ ਸਿੱਖ ਲੀਡਰਸ਼ਿਪ ਦੀ ਝਾੜ ਝੰਮ ਕੀਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਜਾਗਤ ਜੋਤ ਗੁਰੂ ਨੇ, ਦੁਨੀਆ ਦੇ ਵੱਡੇ ਤੋਂ ਵੱਡਾ ਸੁਲਤਾਨ ਆ ਜਾਵੇ ਅਸੀਂ ਉਹਦੀ ਜੀ ਹਜ਼ੂਰੀ ਨਹੀਂ ਕਰ ਸਕਦੇ।
ਹੂੰ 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 ਬਿਲਕੁਲ, ਉਹਨਾਂ ਦੀ ਹਜ਼ੂਰੀ 'ਚ ਖੜੇ ਕਿਵੇਂ ਹੋ ਗਏ ਤੁਸੀਂ? ਬਿਲਕੁਲ, ਮਤਲਬ ਇਤਿਹਾਸ ਤੋਂ ਜੇ ਸੇਧ ਲਈ ਜਾਵੇ ਤਾਂ ਇਤਿਹਾਸ ਦੇ ਦੌਰਾਨ ਬਹੁਤ ਸਾਰੀਆਂ ਸ਼ਤਾਬਦੀਆਂ ਇੰਨੇ ਵੱਡੇ ਪੱਧਰ ਤੇ ਮਨਾਈਆਂ ਜਾਂਦੀਆਂ ਰਹੇ।
ਤੇ
ਮੈਂ ਇੱਕ ਮਿੰਟ ਵਾਪਸ ਆ ਗਿਆ ਤੁਹਾਡੇ ਕੋਲ ਗੜਗੱਜ ਸਾਹਿਬ, ਇੱਕ ਮਿੰਟ ਆਇਆ। ਗੜਗੱਜ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਇਸ਼ੂ ਨੂੰ? ਕਿਉਂਕਿ ਪੂਰੀ ਸਿੱਖ ਕੌਮ ਇਹਨਾਂ ਸ਼ਤਾਬਦੀਆਂ ਨੂੰ ਮਨਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਦੀ ਸਰਕਾਰ ਵੱਲੋਂ ਕੋਈ ਵੀ ਸਮਾਗਮ ਨਾ ਮਨਾਇਆ ਜਾਣਾ, ਪਰ ਇਤਿਹਾਸ ਦੇ ਵਿੱਚ ਦੇਖੋ, ਭਾਵੇਂ congress ਦੀ ਸਰਕਾਰ ਹੋਵੇ, ਅਕਾਲੀ bjp ਦੀ ਸਰਕਾਰ ਹੋਵੇ, ਤਾਂ ਉਹਨਾਂ ਵੱਲੋਂ ਇਹ ਸਮਾਗਮ ਮਨਾਏ ਜਾਂਦੇ ਸੀਗੇ। ਇਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਹਰਪ੍ਰੀਤ ਸਿੰਘ ਜੀ, ਮੈਂ ਤੇ ਇਹਨੂੰ ਇਦਾਂ ਦੇਖਦਾ ਕਿ ਜਿਹੜੀ ਇਹ ਸਰਕਾਰ ਬਣੀ ਆ bhagwant mann ਦੀ, ਨਾ ਇਹਨਾਂ ਨੂੰ ਪੰਜਾਬ ਦੀ ਸਮਝ ਆ ਤੇ ਨਾ ਇਹਨਾਂ ਨੂੰ ਸਿੱਖਾਂ ਦੀ ਸਮਝ ਆ।
ਹੂੰ
ਜੇ ਇਹਨਾਂ ਨੂੰ ਥੋੜ੍ਹੀ ਬਹੁਤੀ ਵੀ ਸਮਝ ਹੁੰਦੀ ਤੇ ਇਹ ਇਸ ਮੌਕੇ ਦੇ ਉੱਤੇ ਉੱਥੇ ਸੇਵਾਦਾਰਾਂ ਦੇ ਵਾਂਗ ਗੁਰੂ ਘਰ ਦੇ ਗੋਲੇ ਬਣ ਕੇ ਸੇਵਾ ਕਰਦੇ ਸਾਨੂੰ ਨਜ਼ਰ ਆਉਂਦੇ, ਪਰ ਇਹ ਸਾਨੂੰ ਕਿਤੇ ਨਜ਼ਰ ਆ ਨਹੀਂ ਰਹੇ।
ਹੂੰ
ਦੇਖੋ, ਮੈਂ ਤੇ ਇਹ ਸਰਕਾਰ ਨੂੰ ਇਹੋ ਕਹਿਣਾ ਚਾਹੂੰਗਾ ਕਿ ਇਹ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਜਿਹੜੀਆਂ ਸਿੱਖਿਆਵਾਂ ਵਾ ਉਹਦੇ ਆਧਾਰ ਦੇ ਉੱਤੇ ਕੋਈ ਨਾ ਕੋਈ ਪੰਜਾਬ ਦੇ ਵਿੱਚ ਕੋਈ ਐਲਾਨ ਕਰ ਦਿੰਦੇ। ਜਿਵੇਂ ਗੁਰੂ ਅਮਰਦਾਸ ਪਾਤਸ਼ਾਹ ਨੇ ਸਤੀ ਪ੍ਰਥਾ ਦੇ ਖਿਲਾਫ ਆਵਾਜ਼ ਚੁੱਕੀ, ਉਦੋਂ ਜਿਉਂਦੀਆਂ ਬੀਬੀਆਂ ਨੂੰ ਸਾੜ ਦਿੱਤਾ ਜਾਂਦਾ ਹੈ।
ਹੂੰ ਹੂੰ ਜੀ।
ਜਿਹੜਾ ਵਿਧਵਾ ਵਿਆਹ ਵਾ, ਵਿਧਵਾ ਵਿਆਹ ਇੱਥੇ ਬਿਲਕੁਲ ਮਨਾ ਸੀ ਪਹਿਲਾਂ, ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਆਖਿਆ ਵੀ ਵਿਧਵਾ ਵਿਆਹ ਹੋ ਸਕਦਾ ਵਾ, ਜੇ ਕਿਸੇ ਦਾ ਪਤੀ ਚਲਾਣਾ ਕਰ ਜਾਂਦਾ ਤੇ ਹੋ ਸਕਦਾ, ਇਹ ਗੁਰੂ ਪਾਤਸ਼ਾਹ ਦੇ ਕੰਮ ਆ।
ਹੂੰ
ਫਿਰ ਗੁਰੂ ਪਾਤਸ਼ਾਹ ਨੇ ਜਿਹੜੀ ਘੁੰਡ ਦੀ ਪ੍ਰਥਾ ਵਾ ਉਹ ਵੀ ਬੰਦ ਕਰਵਾਈ। ਹੁਣ ਇਹ ਸਾਰੇ ਕੰਮ ਜਿਹੜੇ ਇਹ ਬੀਬੀਆਂ ਨਾਲ ਸੰਬੰਧਿਤ ਸੀ, ਤਾਂ ਪੰਜਾਬ ਸਰਕਾਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ 450 ਸਾਲਾ ਜੋਤੀ ਜੋਤ ਦਿਹਾੜੇ ਤੇ ਕੋਈ ਬੀਬੀਆਂ ਦੇ ਲਈ ਖਾਸ ਐਲਾਨ ਕਰ ਦਿੰਦੇ, ਕੋਈ ਨਾ ਕੋਈ ਉਹਨਾਂ ਦੀ ਸਿੱਖਿਆ ਲਈ ਐਲਾਨ ਕਰ ਦਿੰਦੇ।
ਹੂੰ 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 ਹੂੰ
ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਮ ਤੇ ਕੋਈ ਬੀਬੀਆਂ ਦਾ ਵੱਡਾ ਕਾਲਜ ਜਾਂ ਕੋਈ ਵੱਡਾ ਅਦਾਰਾ ਹੀ ਉੱਥੇ ਸ਼੍ਰੀ ਗੋਇੰਦਵਾਲ ਸਾਹਿਬ ਖੋਲ੍ਹ ਦਿੰਦੇ, ਪਰ ਇਹਨਾਂ ਨੇ ਇੱਦਾਂ ਦਾ ਕੁਛ ਨਹੀਂ ਕੀਤਾ।
ਹੂੰ
ਜਿੱਥੋਂ ਤੱਕ ਸਰਕਾਰਾਂ ਦੀ ਗੱਲ ਆ ਨਾ, ਸਰਕਾਰਾਂ ਇਹ ਠੀਕ ਆ ਵੀ ਸਮੇਂ-ਸਮੇਂ ਤੇ ਸਾਡੇ ਵਿਰੋਧੀ ਵੀ ਰਹੀਆਂ, ਪਰ ਜਦੋਂ ਗੁਰੂਆਂ ਦੇ ਦਰ ਘਰ ਆਉਣ ਦੀ ਗੱਲ ਹੁੰਦੀ ਸੀ ਤੇ ਬਹੁਤ ਸਾਰੀਆਂ ਸਰਕਾਰਾਂ ਝੁੱਕ ਕੇ ਵੀ ਆਉਂਦੀਆਂ ਰਹੀਆਂ।
ਹੂੰ
ਮੈਂ ਤੇ bhagwant mann ਸਰਕਾਰ ਨੂੰ ਸਲਾਹ ਦਊਂਗਾ ਵੀ ਇਹ ਅਕਬਰ ਤੋਂ ਹੀ ਸੇਧ ਲੈ ਲੈਣ।
ਜੀ।
ਜਦੋਂ ਅਕਬਰ ਸ਼੍ਰੀ ਗੋਇੰਦਵਾਲ ਸਾਹਿਬ ਆਇਆ ਵਾ ਤਾਂ ਉਹਦੇ ਜਿਹੜੇ ਕੁਛ ਚਮਚੇ ਹੁੰਦੇ ਆ, ਉਹਨਾਂ ਨੇ ਅੱਗੇ ਉਹ ਰੇਸ਼ਮ ਦੇ ਉਹਨਾਂ ਨੇ ਗਦੇਲੇ ਵਿਛਾਤੇ, ਉਹਨੇ ਹੱਥਾਂ ਦੇ ਨਾਲ ਚੁੱਕੇ ਔਰ ਉਹ ਨੰਗੇ ਪੈਰੀ ਚੱਲ ਕੇ ਗਿਆ।
ਹੂੰ ਹਾਂ। ਹੂੰ
ਗੁਰੂ ਅਮਰਦਾਸ ਪਾਤਸ਼ਾਹ ਦੇ ਦਰਸ਼ਨਾਂ ਤੋਂ ਪਹਿਲਾਂ ਉਹਨੇ ਪੰਗਤ ਕੀਤੀ, ਫਿਰ ਉਹਨੇ ਸੰਗਤ ਕੀਤੀ। ਮਿਸਟਰ ਕਨਿੰਗਮ ਨੇ ਲਿਖਿਆ, ਉਹਨੂੰ ਚੰਗਾ ਸਰੋਤਾ ਲਿਖਿਆ ਵੀ ਉਹ 2-2.5 ਘੰਟੇ ਗੁਰੂ ਪਾਤਸ਼ਾਹ ਦੀ ਗੱਲ ਸੁਣਦਾ ਰਿਹਾ ਤੇ ਸੁਣਨ ਤੋਂ ਬਾਅਦ ਉਹਨੇ ਬਹੁਤ ਸਾਰਾ ਅਮਲਾਂ ਦੇ ਵਿੱਚ ਵੀ ਲਿਆਂਦਾ।
ਹੂੰ ਕੀ ਬਾਤ। ਹੂੰ
ਹੁਣ ਜਿੱਥੇ ਅਕਬਰ ਵਰਗਾ ਬਾਦਸ਼ਾਹ ਝੁੱਕ ਕੇ ਆਉਂਦਾ ਵੇ ਉਸ ਵੇਲੇ, ਔਰ ਉਹਦੇ ਤੋਂ ਬਾਅਦ ਜਿਵੇਂ ਬੁੱਟਰ ਸਾਹਿਬ ਨੇ ਦੱਸਿਆ ਵੀ ਬਹੁਤ ਸਾਰੀਆਂ ਸ਼ਤਾਬਦੀਆਂ ਭਾਵੇਂ ਸਰਕਾਰ ਕੋਈ ਵੀ ਹੁੰਦੀ, ਆਪਾਂ ਬਹੁਤੀ ਦੂਰ ਨਾ ਜਾਈਏ, ਆ 550 ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ।
ਹੂੰ ਹਾਂ ਹਾਂ, 50 ਸਾਲਾਂ ਦੇਖੋ congress ਸਰਕਾਰ ਵੱਲੋਂ ਮਨਾਇਆ ਗਿਆ। ਹੂੰ
ਹਾਂਜੀ, ਉਸ ਵੇਲੇ ਸੁਲਤਾਨਪੁਰ ਲੋਧੀ ਵੱਡੇ ਐਲਾਨ ਹੋਏ ਆ।
ਹੂੰ ਹੂੰ
ਫਿਰ ਬਹੁਤ ਸਾਰੀਆਂ ਗਰਾਂਟਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਸੰਬੰਧਿਤ ਗੁਰਦੁਆਰਿਆਂ ਨੂੰ ਸਰਕਾਰ ਨੇ ਵੀ ਦਿੱਤੀਆਂ ਵਾ।
ਜੀ ਜੀ।
ਮਸਲਾ ਇਹ ਥੋੜ੍ਹਾ ਵਾ ਵੀ ਇਹ ਕਹਿਣ ਵੀ ਅਸੀਂ ਧਰਮ ਨਿਰਪੱਖ ਹਾਂ।
ਹਾਂ
ਧਰਮ ਨਿਰਪੱਖ ਦਾ ਮਤਲਬ ਇਹ ਹੁੰਦਾ ਵੀ ਪਾਰਸ਼ੈਲਿਟੀ ਨਹੀਂ ਕਰਨੀ। ਜਦੋਂ ਤੁਸੀਂ ਦੂਜੇ ਧਰਮਾਂ ਨੂੰ ਮਨਾਓ, ਆਪਾਂ ਸਿੱਖ ਕਿਹੜੇ ਮਨਾ ਕਰਦੇ, ਪਰ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ ਆ।
ਹਾਂ ਹੂੰ
ਜਦੋਂ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ ਆ ਤੇ ਇਹਨਾਂ ਵੱਡੀਆਂ ਸ਼ਤਾਬਦੀਆਂ ਨੂੰ ਤੁਸੀਂ ਕਿਵੇਂ ਭੁੱਲ ਜਾਓਗੇ?
ਹੂੰ
ਸਭ ਤੋਂ ਤਾਜ਼ਾ ਮਿਸਾਲ ਮੈਂ ਤੁਹਾਨੂੰ ਦਿੰਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਵਾ ਪਟਨਾ ਸਾਹਿਬ ਦੇ ਵਿੱਚ ਮਨਾਇਆ ਗਿਆ।
ਜੀ। ਹੂੰ ਜੀ ਜੀ।
ਨਤੀਸ਼ ਕੁਮਾਰ ਉੱਥੋਂ ਦਾ ਇੱਕ ਗੈਰ ਸਿੱਖ ਮੁੱਖ ਮੰਤਰੀ ਆ, ਪਰ ਗੈਰ ਸਿੱਖ ਹੋਣ ਦੇ ਬਾਵਜੂਦ ਹਾਂਜੀ ਕਿੱਡੇ ਵੱਡੇ ਉਪਰਾਲੇ ਨਤੀਸ਼ ਕੁਮਾਰ ਨੇ ਉੱਥੇ ਕੀਤੇ ਔਰ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਨੇ ਵਾਹ ਵਾਹ ਕੀਤੀ ਵੀ ਨਤੀਸ਼ ਕੁਮਾਰ ਨੇ ਅੱਜ ਸਿੱਖਾਂ ਨੂੰ ਖੁਸ਼ ਕਰਤਾ ਵਾ ਵੀ ਜਿੱਡੇ ਉਹਦੇ ਪ੍ਰਬੰਧ ਸੀ।
ਹਾਂ, ਬਿਹਾਰ ਸਰਕਾਰ ਨੇ ਮਨਾਇਆ ਸੀ ਬਹੁਤ ਵੱਡੇ ਪੱਧਰ ਤੇ, ਮੈਂ ਖੁਦ ਗਿਆ ਸੀ। ਹੂੰ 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 ਹੂੰ
ਹੁਣ ਕੀ ਉਹ ਜਿਹੜੀ ਸਰਕਾਰ ਵਾ ਉਹ ਭਾਰਤ ਦੇ ਵਿੱਚ ਨਹੀਂ ਆ, ਇੱਥੋਂ ਦੀ ਆ ਨਾ, ਬਿਹਾਰ ਦੀ ਸਰਕਾਰ ਆ।
ਹਾਂ।
ਪਰ ਉਹਨਾਂ ਨੂੰ ਪਤਾ ਵੀ ਜਦੋਂ ਸਾਡੀ ਧਰਤੀ ਦੇ ਉੱਤੇ, ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਵਾ ਤੇ ਫਿਰ ਅਸੀਂ ਪਾਤਸ਼ਾਹ ਜੀ ਦਾ ਜਿਹੜਾ 450 ਸਾਲਾ ਪ੍ਰਕਾਸ਼ ਦਿਹਾੜਾ ਸ਼ਾਨੋ ਸ਼ੌਕਤ ਨਾਲ ਮਨਾਉਣਾ, ਤੇ bhagwant mann ਦੇ ਨਾਲੋਂ ਤੇ ਮੈਂ ਸਮਝਦਾ ਵੀ ਉਹ ਗੈਰ ਸਿੱਖ ਇੱਕ ਨਤੀਸ਼ ਕੁਮਾਰ ਹੀ ਚੰਗਾ।
ਹੂੰ ਹੂੰ
ਹੁਣ ਤੁਸੀਂ ਵੇਖੋ, ਮੈਂ ਅੱਜ ਹੀ ਅਖਬਾਰ ਪੜ੍ਹ ਰਿਹਾ ਸੀ, ਉੱਥੋਂ ਮੇਰੇ ਕੋਲ ਕਿਸੇ ਨੇ ਅਖਬਾਰਾਂ ਭੇਜੀਆਂ, ਉੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਆ ਰਹੀ ਹੈ ਸ਼੍ਰੀ ਗੋਇੰਦਵਾਲ ਸਾਹਿਬ, ਉੱਥੇ ਪ੍ਰੋਪਰ ਪ੍ਰਸ਼ਾਸਨ ਦੇ ਪ੍ਰਬੰਧ ਨਹੀਂ ਹੈਗੇ, ਪਖਾਨਿਆਂ ਦੀ ਉੱਥੇ ਸਹੂਲਤ ਨਹੀਂ ਹੈਗੀ, ਪਾਰਕਿੰਗ ਦੀ ਉੱਥੇ ਸਹੂਲਤ ਨਹੀਂ ਹੈਗੀ, ਔਰ ਏਡੀ ਵੱਡੀ ਨਫਰੀ ਨਹੀਂ ਉੱਥੇ ਤਾਇਨਾਤ ਕੀਤੀ ਗਈ ਜਿਹੜੀ ਹਾਲਾਤਾਂ ਤੇ ਕਾਨੂੰਨ ਨੂੰ ਉੱਥੋਂ ਬਣਾ ਕੇ ਰੱਖੇ।
ਹੂੰ ਹਾਂ ਹਾਂ। ਹੂੰ
ਤੋ ਸਰਕਾਰ ਸੁੱਤੀ ਆ, ਸਰਕਾਰ ਨੂੰ ਪਤਾ ਨਹੀਂ ਹੈਗਾ ਵੀ ਇਹ ਜਿਹੜੀਆਂ ਸ਼ਤਾਬਦੀਆਂ ਦੋ ਵਾ, ਵੱਡੀਆਂ ਸ਼ਤਾਬਦੀਆਂ ਵਾ, ਇਹ ਸਿੱਖਾਂ ਨੇ ਵੱਡੇ ਪੱਧਰ ਤੇ ਮਨਾਉਣੀਆਂ।
ਹੂੰ ਬਿਲਕੁਲ ਠੀਕ। ਹਾਂ ਜੀ। ਇਹ ਤਾਂ ਵੈਸੇ ਹੀ ਫਰਜ਼ ਬਣਦਾ, ਵੈਸੇ ਹੀ ਫਰਜ਼ ਬਣਦਾ ਸਰਕਾਰ ਦਾ ਕਿ ਉੱਥੇ ਸਾਰੇ ਇੰਤਜ਼ਾਮ ਕੀਤੇ ਜਾਣ ਜਿੱਥੇ ਵੱਡੇ ਪੱਧਰ ਤੇ ਸੰਗਤ ਦੀ ਫੁੱਟਫਾਲ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਆਉਣਾ ਹੈ।
ਫੇਰ ਆਪਾਂ ਸਾਰੇ ਜਾਣਦੇ ਹਾਂ ਕਿਸੇ ਨਾ ਕਿਸੇ। ਬਿਲਕੁਲ
ਇਹ ਪ੍ਰਸ਼ਾਸਨਿਕ ਤੌਰ ਤੇ ਵੀ ਫਰਜ਼ ਬਣਦਾ ਕਿ ਉੱਥੇ ਸਾਰੀਆਂ ਚੀਜ਼ਾਂ ਉਪਲਬਧ ਕਰਵਾਈਆਂ ਜਾਣ। ਧਾਰਮਿਕ ਤੌਰ ਤੇ ਤੁਸੀਂ ਨਹੀਂ ਕਰਾਉਣਾ ਚਾਹੁੰਦੇ ਨਾ ਸੀ, ਪਰ ਪ੍ਰਸ਼ਾਸਨਿਕ ਤੌਰ ਤੇ ਤਾਂ ਚੀਜ਼ਾਂ ਚਾਹੀਦੀਆਂ ਨੇ ਨਾ ਤੁਹਾਨੂੰ। ਇੱਕ ਮਿੰਟ, ਗੜਗੇ ਸਾਹਿਬ ਆਇਆ। ਬੁੱਟਰ ਸਾਹਿਬ, ਇੱਕ ਛੋਟਾ ਜਿਹਾ ਸਵਾਲ, ਜਿਹੜੀ ਗੱਲ ਵਾਰ-ਵਾਰ ਕੀਤੀ ਹੈ ਕਿ ਸ਼ਤਾਬਦੀਆਂ ਦੀ ਆਊਟਪੁੱਟ ਕੀ ਹੋਣੀ ਚਾਹੀਦੀ ਹੈ। ਜਦੋਂ ਵੀ ਕੋਈ ਸ਼ਤਾਬਦੀ ਮਨਾਈ ਜਾਂਦੀ ਹੈ ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਸ਼ਤਾਬਦੀ ਤੋਂ ਬਾਅਦ ਕੋਈ ਅਜਿਹੀ ਚੀਜ਼ ਜਿਹੜੀ ਯਾਦ ਰੱਖੀ ਜਾਵੇ। ਹੁਣ ਤੁਸੀਂ ਉਦਾਹਰਨ ਦਿੱਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ, ਉਦਾਹਰਨ ਹੈ ਨਾ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਮਨਾਇਆ ਗਿਆ ਸੀ ਪੁਰਬ, ਉਹ ਅੱਜ ਤੱਕ ਯਾਦ ਕੀਤਾ ਜਾਂਦਾ। ਅਜਿਹੀਆਂ ਸ਼ਤਾਬਦੀਆਂ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿ ਅਜਿਹੀ ਕੋਈ ਯਾਦਗਾਰ ਹੋਣੀ ਚਾਹੀਦੀ ਹੈ ਜਿਹੜੀ ਮਨੁੱਖਤਾ ਦਾ ਭਲਾ ਕਰੇ, ਸਿੱਖਾਂ ਦਾ ਨਹੀਂ ਮਨੁੱਖਤਾ ਦਾ ਭਲਾ ਕਰੇ, ਉੱਤੇ ਫਿਰ ਉਹ ਸ਼ਤਾਬਦੀਆਂ ਯਾਦ ਰਹਿੰਦੀਆਂ ਨੇ ਸਾਰੀ ਉਮਰ? ਬੁੱਟਰ ਸਾਹਿਬ।
ਜੀ ਬਿਲਕੁਲ, ਸ਼ਤਾਬਦੀਆਂ ਦਾ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਆ ਕਿ ਸ਼ਤਾਬਦੀਆਂ ਜਾਂ ਗੁਰਪੁਰਬ ਮਨਾਉਣ ਦਾ ਮੇਨ ਮਕਸਦ ਤੇ ਇਹੀ ਹੁੰਦਾ ਕਿ ਗੁਰੂ ਸਾਹਿਬਾਨ ਤੇ ਉਹਨਾਂ ਦੇ ਜਿਹੜੀ ਸਿੱਖਿਆਵਾਂ ਨੇ ਉਹਨਾਂ ਤੋਂ ਸੇਧ ਲੈ ਕੇ ਅਸੀਂ ਅੱਗੇ ਤੁਰ ਸਕੀਏ।
ਹੂੰ ਹਾਂ ਹਾਂ। ਹੂੰ ਹੂੰ
ਜਿਵੇਂ ਹੁਣ ਗੜਗੱਜ ਸਾਹਿਬ ਨੇ ਗੱਲ ਕੀਤੀ ਆ, ਗੁਰੂ ਅਮਰਦਾਸ ਜੀ ਦੀ ਸ਼ਤਾਬਦੀ ਮਨਾ ਰਹੇ ਆ, ਤਾਂ ਗੁਰੂ ਅਮਰਦਾਸ ਜੀ ਨੇ ਸਮਾਜਿਕ ਕਲਿਆਣ ਦੇ ਲਈ ਕਿੱਡੇ ਅਦੁੱਤੀ ਕਾਰਜ ਕੀਤੇ।
ਹੂੰ ਜੀ। ਹੂੰ
ਪੰਜਾਬ ਸਰਕਾਰ ਕਿਉਂ ਨਹੀਂ, ਅੱਜ ਦਾ ਇੱਕ ਬੜਾ ਵੱਡਾ ਮੁੱਦਾ ਆ ਸਮਾਜ ਦਾ, ਸਮੁੱਚੇ ਮਨੁੱਖੀ ਸਮਾਜ ਦਾ, ਕਿ ਔਰਤ ਦੀ ਜਿਹੜੀ ਆਜ਼ਾਦੀ ਆ ਜਾਂ ਔਰਤ ਦੀ ਜਿਹੜੀ ਬਰਾਬਰੀ ਆ, ਉਹਨੂੰ ਬੜੇ ਵੱਡੇ ਪੱਧਰ ਤੇ ਖਤਰਾ ਆ, ਔਰਤ ਦੀ ਅਣਖ ਇੱਜ਼ਤ ਨੂੰ ਖਤਰਾ ਆ, ਔਰਤ ਦੇ ਪ੍ਰਤੀ ਜਿਹੜੀ ਆ ਥਾਂ ਥਾਂ ਤੇ ਵਿਤਕਰਾ ਹੋ ਰਿਹਾ, ਨਸਲੀ ਪੱਧਰ ਤੇ ਮਨੁੱਖ ਨਾਲ ਵਿਤਕਰਾ ਹੋ ਰਿਹਾ।
ਹੂੰ ਹੂੰ ਹੂੰ
ਗੁਰੂ ਅਮਰਦਾਸ ਜੀ ਨੇ ਸਭ ਤੋਂ ਪਹਿਲਾਂ ਜਿਹੜਾ ਪਰਉਪਕਾਰ ਕੀਤਾ ਸੀਗਾ ਗੋਇੰਦਵਾਲ ਦੀ ਧਰਤੀ ਤੋਂ, ਉਹ ਕੀਤਾ ਸੀਗਾ ਔਰਤ ਦੇ ਲਈ ਘੁੰਡ ਦੀ ਪ੍ਰਥਾ ਨੂੰ ਦੂਰ ਕਰਵਾਇਆ ਸੀ, ਜਿਹੜੀ ਔਰਤ ਨੂੰ ਨੀਵਾਂਪਣ ਦਾ ਤੇ ਜਲਾਲਤ ਦਾ ਅਹਿਸਾਸ ਕਰਾਉਂਦੀ ਸੀ।
ਹੂੰ ਹੂੰ ਜੀ।
ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਸਤੀ ਪ੍ਰਥਾ ਬੰਦ ਕਰਾਈ, ਵਿਧਵਾ ਪੁਨਰ ਵਿਆਹ ਸ਼ੁਰੂ ਕਰਾਏ।
ਹੂੰ
ਗੁਰੂ ਸਾਹਿਬ ਨੇ ਜਾਤ ਪਾਤ ਦਾ ਖਾਤਮਾ ਕਰਨ ਲਈ ਲੰਗਰ ਤੇ ਪੰਗਤ ਦੀ ਪਰੰਪਰਾ ਚਲਾਈ, ਜਿੱਥੇ ਅਕਬਰ ਬਾਦਸ਼ਾਹ ਨੇ ਵੀ ਆ ਕੇ ਭੁੰਜੇ ਬਹਿ ਕੇ ਪ੍ਰਸ਼ਾਦਾ ਛਕਿਆ। ਗੁਰੂ ਅਮਰਦਾਸ ਜੀ ਨੇ ਜਿਹੜਾ ਛੂਆਛਾਤ ਨੂੰ ਖਤਮ ਕਰਨ ਦੇ ਲਈ ਬੌਲੀ ਸਾਹਿਬ ਦਾ ਨਿਰਮਾਣ ਕਰਾਇਆ, ਜਿੱਥੇ ਪ੍ਰੇਮੇ ਕੋਹੜੀ ਨੂੰ ਗੁਰੂ ਸਾਹਿਬ ਆਪਣੇ ਹੱਥੀਂ ਇਸ਼ਨਾਨ ਕਰਾਉਂਦੇ ਰਹੇ।
ਹੂੰ
ਸੋ ਗੁਰੂ ਸਾਹਿਬ ਦੇ ਜਿਹੜੇ ਸਮਾਜ ਦੇ ਜਾਂ ਮਨੁੱਖੀ ਕਲਿਆਣ ਲਈ ਕੀਤੇ ਪਰਉਪਕਾਰ, ਉਹਨਾਂ ਦਾ ਅਸੀਂ ਲੇਖਾ ਤੇ ਨਹੀਂ ਕਰ ਸਕਦੇ, ਪਰ ਅਸੀਂ ਉਹਨਾਂ ਤੋਂ ਕੋਈ ਨਾ ਕੁਝ ਮੋਟੇ ਰੂਪ 'ਚ ਸੇਧ ਤੇ ਲੈ ਸਕਦੇ ਨਾ। ਪੰਜਾਬ ਸਰਕਾਰ ਗੁਰੂ ਸਾਹਿਬ ਨੂੰ ਸਮਰਪਿਤ ਕੋਈ ਇਹੋ ਜਿਹੇ ਕਾਨੂੰਨ ਬਣਾਉਣ ਦਾ ਐਲਾਨ ਕਰ ਦਿੰਦੀ, ਕੋਈ ਔਰਤਾਂ ਦੀ ਸੁਰੱਖਿਆ ਲਈ, ਜਾਤ ਪਾਤ ਦੇ ਖਾਤਮੇ ਦੇ ਲਈ ਕੋਈ ਸਕਾਲਰਸ਼ਿਪ, ਕੋਈ ਵਿੱਦਿਆ ਦੇ ਤੌਰ ਤੇ ਕੋਈ ਇਹੋ ਜਿਹੀ ਸਕੀਮ ਚਲਾ ਸਕਦੀ ਸੀ।
ਹੂੰ ਹੂੰ ਹੂੰ
ਹੁਣ ਵੇਖੋ 2004 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦਾ ਜਿਹੜਾ 400 ਸਾਲਾ ਮਨਾਇਆ ਗਿਆ ਸੀ ਅੰਮ੍ਰਿਤਸਰ।
ਹੂੰ ਹੂੰ ਜੀ।
ਹਾਲਾਂਕਿ ਠੀਕ ਹੈ, ਰਾਜਨੀਤਿਕ ਪੱਧਰ ਤੇ ਬੜੇ ਵੱਡੇ ਟਕਰਾਅ ਚੱਲਦੇ ਆ, ਅਕਾਲੀ ਦਲ ਤੇ congress ਦੇ ਵਿੱਚ ਸ਼ੁਰੂ ਤੋਂ ਚੱਲਦੇ ਆਏ ਆ।
ਹੂੰ ਹੂੰ
ਉਸ ਵੇਲੇ 2004 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਬਣੀ ਸੀ ਸੈਂਟਰ ਦੇ ਵਿੱਚ, ਤੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸੀ, ਜਿਹਨੇ ਅਕਾਲੀ ਲੀਡਰਾਂ ਨੂੰ ਚੁਣ ਚੁਣ ਕੇ ਜੇਲ੍ਹਾਂ 'ਚ ਸੁੱਟਿਆ ਸੀ।
ਹੂੰ ਕੇਂਦਰ 'ਚ ਜੀ। ਹਾਂ
ਪਰ ਇਸ ਦੇ ਬਾਵਜੂਦ ਉਹਨੇ ਇੰਨਾ ਬੇਕਰਕਪਣ, ਇੰਨਾ ਅਧਰਮਪਣ ਨਹੀਂ ਦਿਖਾਇਆ ਕਿ ਉਹਨਾਂ ਨੇ ਵੀ ਉੱਥੇ ਆ ਕੇ, ਡਾਕਟਰ ਮਨਮੋਹਨ ਸਿੰਘ ਨੇ ਅੰਮ੍ਰਿਤਸਰ 'ਚ ਆ ਕੇ ਤੇ ਉੱਥੇ ਸ਼ਮੂਲੀਅਤ ਕੀਤੀ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਦੇ ਦੇ ਉੱਤੇ ਮੁੱਖ ਸਮਾਗਮਾਂ ਦੇ ਵਿੱਚ, ਤੇ ਨਾਲ ਦੀ ਨਾਲ ਉਹਨਾਂ ਨੇ ਪੰਜਾਬ ਦੇ ਲਈ ਬੜੇ ਵੱਡੇ ਪੈਕੇਜਾਂ ਦਾ ਐਲਾਨ ਕੀਤਾ ਸੀ।
ਹਾਂ ਹੂੰ ਹੂੰ ਹਾਂ ਜੀ। ਹੂੰ
ਸਾਡੀ ਹੋਸ਼ ਦੇ ਵਿੱਚ ਸਭ ਤੋਂ ਵੱਡੀ ਸ਼ਤਾਬਦੀ ਜਿਹੜੀ ਮਨਾਈ ਗਈ ਆ, ਜਿਹੜੀ ਵਿਸ਼ਵ ਵਿਆਪੀ ਆ, ਉਹ ਸੀਗੀ 1999 ਦਾ ਖਾਲਸਾ ਪੰਥ ਦਾ 300 ਸਾਲਾ ਜਿਹੜਾ ਸਾਜਨਾ ਦਿਵਸ।
ਜੀ। ਸਾਜਨਾ ਦਿਵਸ, ਬਿਲਕੁਲ ਠੀਕ।
ਉਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਕੇਂਦਰ ਵਿੱਚ ਉਹਨਾਂ ਦੀ ਭਾਈਵਾਲ ਐਨਡੀਏ ਦੀ ਸਰਕਾਰ ਸੀ, ਤੇ ਉਹਨਾਂ ਨੇ ਕੇਂਦਰ ਦੀ ਸਰਕਾਰ ਤੋਂ ਜਿਹੜਾ ਕਰੋੜਾਂ ਰੁਪਏ ਦੇ ਜਿਹੜੇ ਪ੍ਰੋਜੈਕਟ ਲਿਆ ਕੇ ਦਿੱਤੇ।
ਹਾਂ ਜੀ ਜੀ। ਹੂੰ ਹੂੰ
ਘੱਟੋ ਘੱਟ ਉਸ ਵੇਲੇ 300 ਕਰੋੜ ਰੁਪਏ ਦਾ ਜਿਹੜਾ ਅਨੰਦਪੁਰ ਸਾਹਿਬ 'ਚ ਜਿਹੜਾ ਵਿਰਾਸਤ ਖਾਲਸਾ ਦੀ ਜਿਹੜੀ ਆ ਸਥਾਪਨਾ ਕਰਨ ਦੇ ਲਈ ਹੀ ਮਿਲਿਆ ਸੀ।
ਹੂੰ ਜੀ
ਹਾਲਾਂਕਿ ਉਸ ਪ੍ਰੋਜੈਕਟ ਦੇ ਵਿੱਚ ਜਿਹੜਾ ਡਿਲੇ ਪੈਣ ਦੇ ਕਰਕੇ ਉਹਦਾ ਜਿਹੜਾ 300 ਕਰੋੜ ਤੋਂ ਕਈ ਗੁਣਾ ਵੱਧ ਗਿਆ ਸੀ।
ਉਹ ਲੇਟ ਹੋ ਗਿਆ ਸੀ। ਹੂੰ ਹਾਂ
ਪਰ ਅਨੰਦਪੁਰ ਸਾਹਿਬ ਦੀ ਕਾਇਆਕਲਪ, ਪੰਜਾਬ ਦੀ ਕਾਇਆਕਲਪ, ਸਿੱਖਿਆ ਦੇ ਨਵੇਂ ਜਿਹੜੇ ਸੰਸਥਾਵਾਂ ਜਿਹੜੀਆਂ ਆ ਉਹ ਸਥਾਪਿਤ ਕੀਤੀਆਂ, ਔਰ ਇਹੋ ਜਿਹਾ ਸਰਕਾਰ ਨੇ ਬਹੁਤ ਕੁਝ ਕੀਤਾ 1999 ਦੇ ਵਿੱਚ ਜਿਹੜਾ ਯਾਦਗਾਰੀ ਆ।
ਹੂੰ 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 ਹੂੰ
ਫਿਰ ਪੰਜਾਬ ਦੇ ਵਿੱਚ ਸਮੇਂ-ਸਮੇਂ 'ਚ ਜਿਹੜੀਆਂ ਸ਼ਤਾਬਦੀਆਂ ਜਿਵੇਂ ਛੋਟਾ ਘੱਲੂਘਾਰਾ ਯਾਦਗਾਰੀ ਸਮਾਰਕ ਕਿੱਡੀ ਵੱਡੀ ਬਣਾਈ, ਚੱਪੜ ਚਿੜੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਜਦੋਂ 300 ਸਾਲਾ ਸ਼ਹੀਦੀ ਪੁਰਬ ਮਨਾਇਆ ਸੀਗਾ ਤਾਂ ਚੱਪੜ ਚਿੜੀ ਦੇ ਵਿੱਚ ਕਿੱਡੀ ਵੱਡੀ ਯਾਦਗਾਰ ਬਣਾਈ ਆ।
ਹੂੰ
ਜਿਵੇਂ ਭਗਵੰਤ ਮਾਨ ਸਰਕਾਰ ਇਹ ਆਂਦੀ ਆ ਕਿ ਅਸੀਂ ਧਰਮ ਨਿਰਪੱਖ ਆ, ਸਾਨੂੰ ਤੇ ਇਹਨਾਂ ਦੀ ਧਰਮ ਨਿਰਪੱਖਤਾ ਦੀ ਪਰਿਭਾਸ਼ਾ ਤੇ ਵੀ ਜਿਹੜਾ ਉਹ ਹੈਰਾਨੀ ਹੁੰਦੀ ਆ। ਗੜਗੱਜ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਆ, ਮੇਰੇ ਤੇ ਇਹ ਵਿਸਰ ਗਈ ਸੀ ਕਿ ਨਿਤਿਸ਼ ਕੁਮਾਰ ਦੱਸੋ ਉਹ ਉਹਨੂੰ ਧਰਮ ਨਿਰਪੱਖ ਕਹੋਗੇ ਕਿ ਉਹਨੂੰ
ਗੈਰ ਸਿੱਖ ਵੱਲੋਂ ਕਿੰਨੇ ਵੱਡੇ ਪੱਧਰ ਤੇ ਮਨਾਏ ਗਏ ਸਮਾਗਮ?
ਅਸੀਂ ਉੱਥੇ ਜਾ ਕੇ ਹਰਪ੍ਰੀਤ ਜੀ ਵੇਖਿਆ ਕਿ ਉਹਨਾਂ ਨੇ ਜਿਸ ਪੱਧਰ ਦੇ ਉੱਤੇ ਸਾਡਾ ਸਵਾਗਤ ਕੀਤਾ ਸੀ। ਕਈ ਵਾਰ ਕਹਿੰਦੇ ਆ ਕਿ ਅਸੀਂ ਖੁਦ ਪੰਜਾਬ ਵਾਲੇ ਜਿਹੜੇ ਇਦਾਂ ਦੀਆਂ ਸ਼ਤਾਬਦੀਆਂ ਨਹੀਂ ਮਨਾ ਸਕੇ, ਜਿਸ ਪੱਧਰ ਤੇ ਉਹਨੇ ਉੱਥੇ ਪੰਜਾਬ ਤੋਂ ਗਏ ਸਿੱਖ ਸ਼ਰਧਾਲੂਆਂ ਦੇ ਲਈ ਜਾਂ ਦੇਸ਼ ਵਿਦੇਸ਼ ਦੇ ਵਿੱਚੋਂ ਆਏ ਸਿੱਖਾਂ ਦੇ ਲਈ ਰਹਿਣ ਦੇ ਬੰਦੋਬਸਤ, ਆਵਾਜਾਈ ਦੇ ਬੰਦੋਬਸਤ ਕੀਤੇ।
ਬਿਲਕੁਲ ਠੀਕ ਹੈ।
ਹੁਣ ਮੈਂ ਇਸ ਵੇਲੇ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ। ਅਸੀਂ 2-3 ਦਿਨਾਂ ਤੋਂ ਇੱਥੇ ਬੈਠੇ ਆ ਕੇ ਇੰਨੇ ਨਾਕਸ ਪ੍ਰਬੰਧ ਨੇ ਆਵਾਜਾਈ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖ ਸੰਪਰਦਾਵਾਂ ਤੋਂ ਇਲਾਵਾ ਜੇ ਇਹਨਾਂ ਦੇ ਪ੍ਰਬੰਧਾਂ ਨੂੰ ਪਾਸੇ ਰੱਖ ਦੋ ਤੇ ਪੰਜਾਬ ਸਰਕਾਰ ਨਾ ਹੋਇਆ ਬਰਾਬਰ ਹੈ। ਇੱਥੇ ਕੋਈ ਟ੍ਰੈਫਿਕ ਵਿਵਸਥਾ ਨਹੀਂ ਹੈਗੀ, ਕੋਈ ਸ਼ਟਲ ਬੱਸ ਸਰਵਿਸ ਨਹੀਂ ਲਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜੇ ਆ ਉਹ ਕਿਰਾਏ ਤੇ ਕਰਕੇ ਜਿਹੜੀਆਂ ਬੈਟਰੀ ਵਾਲੇ ਰਿਕਸ਼ੇ ਆ ਉਹ ਲਾਏ ਆ ਕਿ ਬਜ਼ੁਰਗਾਂ, ਬੱਚਿਆਂ ਜਾਂ ਅੰਗਹੀਣਾਂ ਨੂੰ ਜਿਹੜਾ ਉਹ, ਕਿਉਂਕਿ ਭੀੜ ਭੜੱਕੇ ਦੇ ਕਰਕੇ ਕਈ ਕਿਲੋਮੀਟਰ ਲੰਬਾ ਜਾਮ ਲੱਗਾ, ਉੱਥੋਂ ਸੰਗਤਾਂ ਨੂੰ ਗੁਰਦੁਆਰਾ ਬੌਲੀ ਸਾਹਿਬ ਲਿਆਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵਿਆਪਕ ਪ੍ਰਬੰਧ ਕੀਤੇ ਆ, ਪਰ ਇਹਨਾਂ ਕੋਲ ਫਿਰ ਵੀ ਸਾਧਨ ਸੀਮਤ ਹੈ।
ਇਹ ਤਾਂ ਫਰਜ਼ ਬਣਦਾ, ਮਤਲਬ ਇਹ ਤਾਂ ਕਿਸੇ ਤੇ ਅਹਿਸਾਨ ਹੈ ਹੀ ਨਹੀਂ ਹੈ। ਮੈਂ ਇੱਕ ਮਿੰਟ ਆ ਗਿਆ ਸਰ ਤੁਹਾਡੇ ਕੋਲ।
ਪਰ ਸ਼੍ਰੋਮਣੀ ਕਮੇਟੀ ਦੇ ਸਾਧਨ ਸੀਮਿਤ ਆ, ਸਿੱਖ ਸੰਪਰਦਾਵਾਂ ਕੋਲ ਸਾਧਨ ਸੀਮਿਤ ਆ, ਕਿਉਂਕਿ ਜੋ ਕੁਝ ਸਰਕਾਰ ਨੇ ਕਰ ਲੈਣਾ ਉਹ ਅਸੀਂ ਨਹੀਂ ਕਰ ਸਕਦੇ।
ਨਹੀਂ ਕਰ ਪਾਉਂਦੇ। ਗੜਗੱਜ ਸਾਹਿਬ ਸਵਾਲ ਕੁਝ ਲੋਕਾਂ ਵੱਲੋਂ ਕੁਝ ਲੋਕਾਂ ਵੱਲੋਂ ਤਾਂ ਇੱਥੋਂ ਤੱਕ ਸਵਾਲ ਚੁੱਕੇ ਜਾਂਦੇ ਨੇ ਕਿ ਇੰਨਾ ਪੈਸਾ ਲਾਉਣ ਦੀ ਕੀ ਲੋੜ ਹੈ ਜੀ, ਸ਼ਤਾਬਦੀਆਂ ਤੇ ਇੰਨਾ ਪੈਸਾ ਕਿਉਂ ਲਾਇਆ ਜਾ ਰਿਹਾ, ਸੰਗਤ ਦਾ ਪੈਸਾ ਕਿਉਂ ਲਾਇਆ ਜਾ ਰਿਹਾ, ਇਹੀ ਪੈਸਾ ਸਿੱਖਿਆ ਤੇ ਲਾਓ, ਇਹੀ ਪੈਸਾ ਹਸਪਤਾਲਾਂ ਤੇ ਲਾਓ, ਸਿਹਤ ਤੇ ਲਾਓ।
ਨਜ਼ਰ ਨਹੀਂ ਆਈ।
ਫਿਰ ਉਹਨਾਂ ਦਾ ਕੀ ਜਵਾਬ ਹੈ ਕਿ ਇੰਨੇ ਲੌ ਲਸ਼ਕਰ ਦੇ ਨਾਲ ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦਾ ਫਾਇਦਾ ਕੀ, ਕਹਿੰਦੇ ਆਊਟਪੁੱਟ ਕੀ ਨਿਕਲਣੀ ਹੈ?
ਦੇਖੋ ਜੀ, ਬੁੱਟਰ ਸਾਹਿਬ ਨੇ ਨਾ ਸ਼ੁਰੂ ਤੋਂ ਭਾਈ ਗੁਰਦਾਸ ਨੂੰ ਕੋਟ ਕੀਤਾ ਸੀ ਕਿ ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਅਸੀਂ ਇਹਨਾਂ ਨੂੰ ਪੁਰਬ ਕਹਿੰਦੇ ਆ, ਗੁਰੂ ਪਾਤਸ਼ਾਹ ਦੇ ਜਿਹੜੇ ਗੁਰਤਾ ਗੱਦੀ ਪੁਰਬ ਆ ਤੇ ਜੋਤੀ ਜੋਤ ਸਮਾਉਣ ਦੇ ਦਿਹਾੜੇ ਆ। ਹੁਣ ਜਦੋਂ ਇਹ ਦਿਹਾੜੇ ਵੱਡੇ ਹੋ ਗਏ ਤੇ ਉਹ ਵੱਡੇ ਪੱਧਰ ਤੇ ਮਨਾਏ ਜਾਣਗੇ। ਹੁਣ ਜਦੋਂ ਵੱਡੇ ਪੱਧਰ ਤੇ ਸੰਗਤ ਆਊਗੀ ਤੇ ਵੱਡੇ ਪੱਧਰ ਤੇ ਲੰਗਰ ਤੇ ਉੱਥੇ ਲੱਗਣੇ ਹੀ ਆ ਨਾ, ਆਪਾਂ ਸੰਗਤ ਨੂੰ ਪ੍ਰਸ਼ਾਦਾ ਤੇ ਛਕਾਉਣਾ ਹੀ ਆ ਇਹ ਤੇ ਹੋ ਹੀ ਨਹੀਂ ਸਕਦਾ ਵੀ ਆਪਾਂ ਪ੍ਰਸ਼ਾਦਾ ਨਹੀਂ ਛਕਾਉਣਾ।
ਜੀ।
ਦੂਜੀ ਗੱਲ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੇ ਲੋਕ ਆਪਣੀਆਂ ਵਿਰਾਸਤਾਂ ਨੂੰ ਚੇਤੇ ਰੱਖਦੇ ਆ, ਉਹ ਆਪਣੇ ਵਿਰਾਸਤੀ ਦਿਹਾੜੇ ਜਿਹੜੇ ਆ ਉਹ ਵੱਡੇ ਪੱਧਰ ਦੇ ਉੱਤੇ ਮਨਾਉਂਦੇ ਆ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵਾ ਉਹ ਆਪਣੇ ਵਿਰਸੇ ਤੇ ਵਿਰਾਸਤ ਨੂੰ ਭੁੱਲ ਨਾ ਜਾਣ, ਉਹ ਆਪਣੇ ਵਿਰਸੇ ਤੇ ਵਿਰਾਸਤ ਨੂੰ ਚੇਤੇ ਰੱਖਣ। ਇਹਦੇ ਲਈ ਉਚੇਚੇ ਯਤਨ ਪੂਰੀ ਦੁਨੀਆ 'ਚ ਕੀਤੇ ਜਾਂਦੇ ਆ।
ਤੇ ਇਹਨਾਂ ਯਤਨਾਂ ਦੇ ਤਹਿਤ ਹੀ ਜਿਹੜੀਆਂ ਸਿੱਖ ਸੰਸਥਾਵਾਂ ਵਾ, ਉਹ ਗੁਰੂ ਸਾਹਿਬ ਜੀ ਦੇ ਜਿਹੜੇ ਦਿਹਾੜੇ ਆ ਜਾਂ ਸ਼ਹੀਦਾਂ ਦੇ ਜਿਹੜੇ ਦਿਹਾੜੇ ਆ, ਉਹ ਵੱਡੇ ਪੱਧਰ ਦੇ ਉੱਤੇ ਮਨਾਉਂਦੇ ਆ। ਦੂਜੀ ਗੱਲ, ਜਿਹੜੇ ਲੋਕ ਇਹ ਸਵਾਲ ਕਰਦੇ ਆ ਭਈ ਜੀ ਇਹ ਹਸਪਤਾਲ ਖੋਲ੍ਹਣ ਜਾਂ ਸਿੱਖਿਆ ਸੰਸਥਾਵਾਂ ਖੋਲ੍ਹਣ, ਜਿੱਥੋਂ ਤੱਕ ਸਿੱਖ ਸੰਸਥਾਵਾਂ ਦੇ ਬਜਟ ਦੀ ਗੱਲ ਆ, ਆਪਣੇ ਬਜਟ ਦੇ ਅਕੋਰਡਿੰਗ ਉਹ ਬਹੁਤ ਸਾਰੇ ਹਸਪਤਾਲ ਜਾਂ ਫਿਰ ਸਕੂਲ ਵੀ ਉਹਨਾਂ ਨੇ ਖੋਲ੍ਹੇ ਹੋਏ ਆ। ਜਿਹੜਾ ਅਸੀਂ ਟੈਕਸ ਦਿੰਦੇ ਆ, ਟੈਕਸ ਤੇ ਦਿੰਦੇ ਆ ਸਰਕਾਰਾਂ ਨੂੰ, GST ਜਾਂਦੀ ਸਰਕਾਰਾਂ ਨੂੰ।
ਜੀ ਹਾਂ, ਹੂੰ
ਆ ਮੈਂ ਇੱਕ ਝੱਗਾ ਕਮੀਜ਼ ਵੀ ਪਾਇਆ ਤੇ ਇਹ ਜਦੋਂ ਕੱਪੜਾ ਖਰੀਦਿਆ ਤਾਂ ਮੈਂ ਟੈਕਸ ਦਿੱਤਾ, ਇਹ ਤੇ ਜਾ ਰਿਹਾ ਸਰਕਾਰਾਂ ਨੂੰ।
ਹੂੰ ਹੂੰ ਹੂੰ
ਤੇ ਜਿਹੜੀਆਂ ਨਾਗਰਿਕਾਂ ਦੇ ਮੁੱਢਲੀ ਸਹੂਲਤਾਂ ਦੀ ਗੱਲ ਆ, ਉਹ ਸਰਕਾਰਾਂ ਨੇ ਮੁਹੱਈਆ ਕਰਾਉਣੀਆਂ, ਨਾ ਕਿ ਗੁਰਦੁਆਰਿਆਂ ਨੇ ਕਰਾਉਣੀਆਂ। ਹਾਂ, ਇਹ ਗੱਲ ਤੇ ਮੈਂ ਸਹਿਮਤ ਹਾਂ ਵੀ ਜਦੋਂ ਕੋਈ ਬਿਪਤਾ ਪੈਂਦੀ ਆ, ਜਦੋਂ ਕੋਈ ਆਫਤ ਪੈਂਦੀ ਆ, ਤੇ ਗੁਰਦੁਆਰੇ ਕਦੀ ਪਿੱਛੇ ਨਹੀਂ ਹਟਦੇ।
ਹੂੰ ਹੂੰ
ਗੁਰੂ ਪਾਤਸ਼ਾਹ ਦੇ ਕੋਲ ਜੇ ਅਕਬਰ ਆਇਆ ਨਾ ਝੁੱਕ ਕੇ, ਤੇ ਉਹਦੇ ਵੀ ਇਹੀ ਕਾਰਨ ਸੀ ਵੀ ਉਸ ਵੇਲੇ ਜਦੋਂ ਵੀ ਕੋਈ ਬਿਪਤਾ ਪੈਂਦੀ ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸੱਚਾ ਘਰ ਵਾ, ਉਹ ਨਾਲ ਖੜਦਾ ਸੀ।
ਹੂੰ
ਉਸ ਵੇਲੇ ਜਦੋਂ ਕਿਤੇ ਕੋਈ ਪਲੇਗ ਫੈਲੀ ਜਾਂ ਚੇਚਕ ਫੈਲੀ ਤੇ ਗੁਰੂ ਪਾਤਸ਼ਾਹ ਦੇ ਘਰਾਂ ਦੇ ਵਿੱਚੋਂ ਵੱਡੇ ਉਪਰਾਲੇ ਹੁੰਦੇ ਸੀ, ਭੁੱਖਮਰੀ ਬਾਰੇ ਉਦੋਂ ਵੀ ਲੰਗਰ ਲੱਗਦੇ। ਉਦੋਂ ਦੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਫਿਰ ਤਾਂ ਹੀ ਗੁਰੂ ਘਰ ਆਣ ਕੇ ਨਤਮਸਤਕ ਹੋ ਜਾਂਦੀਆਂ ਸੀ। ਹੁਣ ਸਰਕਾਰਾਂ ਇਹ ਤੇ ਚਾਹੁੰਦੀਆਂ ਵਾ ਕਿ ਜਿਹੜੇ ਸਿੱਖ ਸੰਸਥਾਵਾਂ ਵਾ, ਇਹ ਕਰੋਨਾ ਹੋਵੇ ਤੇ ਲੰਗਰ ਤੇ ਜ਼ਰੂਰ ਲਾਉਣ, ਪਰ ਜਦੋਂ ਕੋਈ ਵੱਡੇ ਦਿਨ ਸਿੱਖ ਸੰਸਥਾਵਾਂ ਮਨਾਉਣ ਤੇ ਅਸੀਂ ਆਪਣੇ ਫਰਜ਼ਾਂ ਤੋਂ ਭਾਜੀ ਜਾਈਏ।
ਹਾਂ ਹਾਂ, ਬਿਲਕੁਲ ਠੀਕ ਗੱਲ। ਹਾਂ ਜੀ ਜੀ ਹਾਂ ਹੂੰ
ਦੇਖੋ, ਮੈਂ ਇੱਥੇ ਇੱਕ ਗੱਲ ਜ਼ਰੂਰ ਕਰਨੀ ਚਾਹੂੰਗਾ।
ਜੀ ਜੀ।
ਪਹਿਲਾਂ ਜਿਹੜੀਆਂ ਸਰਕਾਰਾਂ ਬਹੁਤੀਆਂ ਰਹੀਆਂ ਨਾ, ਉਹ ਇਹਨਾਂ ਦਿਨਾਂ ਨੂੰ ਜਦੋਂ ਮਨਾਉਂਦੀਆਂ ਸੀ ਤੇ ਉਹ ਸਮਰਪਿਤ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਹੁੰਦੀ ਸਿੱਖ ਸਾਈਕੀ ਵੀ ਹੁੰਦੀ, ਸਮਝ ਵੀ ਹੁੰਦੀ ਥੋੜ੍ਹੀ ਬਹੁਤੀ ਉਹਨਾਂ ਨੂੰ।
ਹੂੰ ਹੂੰ ਹੂੰ
ਉਹ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ, ਪਰ ਉਤਸ਼ਾਹ ਦੇ ਨਾਲ ਮਨਾਉਣ ਤੇ ਯੋਗਦਾਨ ਪਾਉਂਦੇ ਸੀ।
ਹੂੰ
ਹੁਣ ਜਿਹੜੀ ਇਹ bhagwant mann ਦੀ ਸਰਕਾਰ ਆ, ਇਹ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਤੇ ਕਰਨਾ ਚਾਹੁੰਦੀ ਆ, ਪਰ ਜਿਹੜੇ ਵੱਡੇ ਵਿਰਾਸਤੀ ਦਿਹਾੜੇ ਮਨਾਉਣੇ ਆ, ਉਹਨਾਂ ਨੂੰ ਮਨਾਉਣ ਦੇ ਲਈ ਆਪਣਾ ਯੋਗਦਾਨ ਇਹਨਾਂ ਨੇ, ਮੈਂ ਕਹਿੰਦਾ ਐਤਕੀ ਪੂੜੀ ਵੀ ਨਹੀਂ ਕੱਤੀ।
ਹੂੰ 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 ਹੂੰ
ਕੋਈ ਇੱਕ ਐਲਾਨ ਗੋਇੰਦਵਾਲ ਸਾਹਿਬ ਦੇ ਬਾਰੇ, ਗੁਰੂ ਰਾਮਦਾਸ ਪਾਤਸ਼ਾਹ ਬਾਨੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੀ ਆਪਾਂ ਜਾਣਦੇ ਹਾਂ ਵੀ ਇਹ ਗੁਰਤਾ ਗੱਦੀ ਦਿਹਾੜਾ ਵਾ।
ਹੂੰ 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 ਜੀ ਜੀ
ਅੰਮ੍ਰਿਤਸਰ ਸਾਹਿਬ ਦੇ ਬਾਰੇ ਕੋਈ ਸਰਕਾਰ ਨੇ ਐਲਾਨ ਕੀਤਾ ਹੋਵੇ?
ਹੂੰ
ਘਟੋ ਘੱਟ ਆ ਗਵੰਡੀਆਂ ਤੋਂ ਅਕਲ ਲੈ ਲੈਂਦੇ। ਹਰਿਆਣੇ ਨੇ ਉੱਥੇ ਆਪਣੇ ਸਰਕਾਰ ਦੇ ਵਿੱਚ, ਆਪਣੀ ਸਟੇਟ ਦੇ ਵਿੱਚ ਇਹ ਤੰਬਾਕੂ ਗੁਟਕਾ ਬੈਨ ਕਰਤਾ ਵਾ, ਤੇ ਤੁਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਇਹੋ ਹੀ ਕਰ ਦਿਓ ਵੀ ਅੰਮ੍ਰਿਤਸਰ ਦੇ ਵਿੱਚ ਬੈਨ ਕਰਦੇ ਆ ਗੁਰਤਾ ਗੱਦੀ ਦਿਹਾੜੇ ਨੂੰ ਮੁੱਖ ਰੱਖ ਕੇ।
ਜੀ ਹੂੰ ਹੂੰ
ਇਹ ਕੀਤਾ ਵਾ ਵੀ ਅਸੀਂ ਸਦੀ ਵੀ ਇੱਥੇ ਬੈਨ ਕਰਾਂਗੇ।
ਹੂੰ ਹੂੰ
ਤੋ ਮੈਂ ਇਹ ਸਮਝਦਾ ਵੀ ਜਿਹੜੀ ਸਰਕਾਰ ਆ, ਇਹਨੇ ਪੂਰੀ ਕੰਨ ਕੇ ਸਲਵਟੀ ਹੋਈ ਆ। ਇਹ ਜਾਣ ਬੁੱਝ ਇਹ ਨਹੀਂ, ਸਰਕਾਰ ਨੂੰ ਪਤਾ ਨਹੀਂ ਵੀ ਸ਼ਤਾਬਦੀ ਮਨਾਈ ਜਾ ਰਹੀ ਆ।
ਹਾਂ ਬਿਲਕੁਲ।
ਸਰਕਾਰ ਦਾ ਕੋਈ ਵੱਡਾ ਮਿਨਿਸਟਰ, ਸਰਕਾਰ ਦਾ ਕੋਈ ਐਲਾਨ, ਸਰਕਾਰ ਦਾ ਕੋਈ ਪ੍ਰੋਟੋਕਾਲ ਤੁਹਾਨੂੰ ਨਜ਼ਰ ਆਇਆ?
ਹੂੰ ਹੂੰ
ਸਿਰਫ ਇੱਕ ਗੱਲ ਨਜ਼ਰ ਆਈ ਆ ਵੀ 13 ਤੋਂ ਲੈ ਕੇ 18 ਤੱਕ ਉੱਥੇ ਆਲੇ ਦੁਆਲੇ ਗੋਇੰਦਵਾਲ ਸਾਹਿਬ ਕੋਈ ਨਸ਼ਾ ਨਹੀਂ ਵਿਕੂਗਾ।
ਹੂੰ ਹੂੰ
ਇਹਦੇ ਤੋਂ ਇਲਾਵਾ ਕੋਈ ਹੋਰ ਸਰਕਾਰ ਨੇ ਉੱਥੇ ਕੁਛ ਵੀ ਨਹੀਂ ਕੀਤਾ। ਤੋ ਸਰਕਾਰ ਜਿਹੜੀ ਇਹਨਾਂ ਨੂੰ ਥੋੜਾ ਜਿਹਾ ਦੇਖਣਾ ਚਾਹੀਦਾ।
ਠੀਕ ਹੈ। ਵੇਖੋ, ਇਹ ਨਾਰਾਜ਼ਗੀ ਜਿਹੜੀ ਹੈ ਇਹ ਸਿੱਖ ਸੰਸਥਾਵਾਂ ਦੇ ਵਿੱਚ ਜ਼ਰੂਰ ਹੈਗੀ ਹੈ ਕਿ ਇੰਨੀਆਂ ਵੱਡੀਆਂ ਸ਼ਤਾਬਦੀਆਂ ਅਸੀਂ ਮਨਾ ਰਹੇ ਹਾਂ ਔਰ ਇਹਨਾਂ ਸ਼ਤਾਬਦੀਆਂ ਦੇ ਵਿੱਚ ਜਿੱਥੇ ਪੂਰੇ ਸਿੱਖ ਪੰਥ ਦੇ ਵਿੱਚ, ਸਿੱਖ ਕੌਮ, ਸਿੱਖ ਸੰਸਥਾਵਾਂ ਦੇ ਵਿੱਚ ਉਤਸ਼ਾਹ ਹੈ, ਉਹ ਨਿਰਾਸ਼ਤਾ ਜਿਹੜੀ ਦੇਖਣ ਨੂੰ ਮਿਲੀ ਹੈ ਉਹ ਸਰਕਾਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ।
ਦੇਖੋ, ਸਿੱਖ ਜਿਹੜੇ ਆ, ਸਿੱਖ ਕੌਮ ਪੂਰੀ ਦੁਨੀਆ 'ਚ ਵੱਸਦੀ ਆ।
ਨਾ ਕੋਈ ਐਲਾਨ, ਨਾ ਕੋਈ ਕਿਸੇ ਵੀ ਤਰ੍ਹਾਂ ਦੇ ਕੋਈ ਫੰਡਿੰਗ, ਨਾ ਕੋਈ ਵਿਸ਼ੇਸ਼ ਗਰਾਂਟ ਕਿਸੇ ਵੀ ਇਲਾਕੇ ਨੂੰ ਦਿੱਤੀ ਗਈ ਹੈ, ਜਿਹੜੀ ਕਿ ਸਿੱਧਾ ਸਿੱਧਾ ਦਰਸਾਉਂਦੀ ਹੈ ਕਿ ਤੁਹਾਡਾ ਉਤਸ਼ਾਹ ਇਹਨਾਂ ਸ਼ਤਾਬਦੀਆਂ ਨੂੰ ਸਮਰਪਿਤ ਹੈ ਹੀ ਨਹੀਂ ਹੈ। ਬਹੁਤ ਬਹੁਤ ਧੰਨਵਾਦ ਦੋਵੇਂ ਖਾਸ ਮਹਿਮਾਨਾਂ ਦਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।